ਲੋਕਾਂ ਤੱਕ ਮੇਰੀ ਗੱਲ ਬਾਤ ਪਹੁੰਚਣੀ ਆ ਲਾਈਵ ਹੋਣ ਦਾ ਮੁੱਖ ਕਾਰਨ ਕੀ ਹੈ ਕਿਉਂਕਿ ਜਿਹੜੀ ਆਪਾਂ ਪਿਛਲੇ ਸਮੇਂ ਤੋਂ ਲੰਮੇ ਸਮੇਂ ਤੋਂ ਜਿਹੜੀ ਲੜਾਈ ਲੜ ਰਹੇ ਹਾਂ ਇਹ ਲੜਾਈ ਦੇ ਵਿੱਚ ਆਪਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਨਾਂ ਨੇ ਲੋਕਾਂ ਨੇ ਚੋਰਾਂ ਠੱਗਾਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਭਾਨ ਨੂੰ ਚੁੱਪ ਕਰਾ ਲੀਏ ਚੁੱਪ ਨਹੀਂ ਪਰ ਕੋਈ ਕਰਾ ਸਕਿਆ ਅੱਜ ਜਿਹੜਾ ਮਾਫੀਆ ਇਕੱਠਾ ਹੋ ਕੇ ਅੱਜ ਮਾਫੀਆ ਇਕੱਠਾ ਹੋ ਕੇ ਜਿਹੜਾ ਕਿ ਪ੍ਰਸ਼ਾਸਨ ਕੋਲੇ ਗਿਆ ਵੀ ਭਾਨੇ ਦੇ ਸਖਤ ਕਾਰਵਾਈ ਕਰੋ ਭਾਨੇ ਸਖਤ ਕਾਰਵਾਈ ਕਰੋ ਮਾਫੀਆ ਇਕੱਠਾ ਹੋ ਕੇ ਗਿਆ ਵੀ ਭਾਨ ਨੇ ਸਾਨੂੰ ਬਹੁਤ ਤੰਗ ਕਰਿਆ ਮਹਾਲੀ ਦੇ ਵਿੱਚ ਅੱਜ ਦੇ ਤਾਂ ਮੈਨੂੰ ਇਹਨਾਂ ਦੇ ਪਹਿਲਾਂ ਹੀ ਫੋਨ ਆਉਣੇ ਸ਼ੁਰੂ ਹੋ ਗਏ ਕੱਲ ਦੇ ਜਦੋਂ ਇਕੱਠੇ ਹੋਈ ਜਾਂਦੀ ਸੀਗੀ ਹਨਾ ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ ਇਹ ਗੱਲ ਜਿੰਨਾ ਟਾਈਮ ਮੈਂ ਗੱਲ ਬੋਲੀਏ ਨਾ ਉਹਨਾਂ ਟਾਈਮ ਕਿਸੇ ਨੇ ਛੱਡ ਕੇ ਨਹੀਂ ਲਾਇਆ ਬਚਾਉਣੋਂ ਜਾਣਾ ਧਿਆਨ ਨਾਲ ਗੱਲ ਸੁਣ ਲਿਓ ਗੱਲ ਤੁਹਾਡੇ ਪੱਖਾਂ ਦੀ ਆ ਪਹਿਲਾਂ 3000 ਬੰਦਾ ਰਹਿ ਗਿਆ ਸੀ ਹੁਣ ਘੱਟ ਜਾਂਦੇ ਨੇ ਬੰਦੇ ਗੱਲ ਸੁਣ ਲਿਓ ਧਿਆਨ ਨਾਲ ਗੱਲ ਸੁਣ ਲਿਓ ਮੈਂ ਤੁਹਾਡੇ ਲਈ ਲੜ ਰਿਹਾ ਆ ਪੂਰੀ ਮੇਰੀ ਗੱਲਬਾਤ ਨੂੰ ਸੁਣਨਾ ਇਹ ਜਿਹ ਅਭੀ ਭਾਨੇ ਤੇ ਕਾਰਵਾਈ ਕਰਾਉਣੀ ਆ। ਇਸ ਮਾਫੀਆ ਨੂੰ ਇਸ ਏਜੰਟਾਂ ਨੂੰ ਮੇਰਾ ਚੈਲੰਜ ਹੈ। ਜੱਡਾਂ ਅੱਡੀ ਝੋਟੀ ਦਾ ਜ਼ੋਰ ਆਉਣਾ ਤੁਸੀਂ ਲਾ ਲਿਓ। ਹੁਣ ਮਹਾਲੀ ਦੇ ਵਿੱਚ ਇਸ ਤੋਂ ਵੱਡੇ ਪ੍ਰੋਗਰਾਮ ਕਰੂੰ, ਮਹਾਲੀ ਦੇ ਵਿੱਚ ਇਸ ਤੋਂ ਵੱਡੇ ਧਰਨੇ ਲਾऊं, ਤੁਹਾਡੇ ਘਰਾਂ ਮੂਰੇ ਆऊं, ਤੁਹਾਡੇ ਦਫ਼ਤਰਾਂ ਮੂਰੇ ਆऊं। ਤੁਸੀਂ ਜਿਹੜਾ ਮੇਰੇ ਤੇ ਪਰਚਾ ਕਰਵਾਉਣਾ ਕਰਵਾ ਲਿਓ। ਹੋਰ ਪਰਚੇ ਕਰਵਾ ਲਿਓ। ਇਹ ਪਰਚੇ ਵੀ ਮੈਂ ਤਰੀਕਿਆਂ ਦੇ ਜਾ ਰਿਹਾ। ਜਿਹੜੇ ਤੁਸੀਂ ਪਹਿਲਾਂ ਕਰਾਇਆ ਹੁਣ ਇਹਨਾਂ ਦੇ ਵੀ ਤਰੀਕਾ ਤਰੀਕਾ ਭੁਗਤ ਰਿਆਂ। ਹੋਰ ਵੀ ਤਰੀਕਾ ਭੁਗਤੂੰ ਤੁਸੀਂ ਮੈਨੂੰ ਜੇਲ੍ਹ ਦੇ ਵਿੱਚ ਹਿਟਿਆ ਰਹੋ ਜਵਾਨ ਤੇ ਮੈਂ ਫੇਰ ਬਾਹਰ ਆਉਂ ਜਵਾਨ ਤੇ ਮੈਂ ਫੇਰ ਬਾਹਰ ਆ ਕੀ ਫੇਰ ਤੁਹਾਡੀ ਮੰਜੀ ਠੋਕੂ ਤੁਸੀਂ ਮੈਨੂੰ ਸਜ਼ਾ ਕਰਾਉਂਗੇ ਸਜ਼ਾ ਕਰਾਉਣ ਤੋਂ ਬਾਅਦ ਫੇਰ ਮੇਰੀ ਹਾਈਕਟੋ ਜਵਾਨਤ ਹੋ ਇੱਕ ਦੋ ਮਹੀਨੇ ਮੈਂ ਜੇਲ੍ਹ ਦੇ ਵਿੱਚ ਫੇਰ ਲਾਉ ਫੇਰ ਮੈਂ ਬਾਹਰ ਆਉ ਤੁਹਾਡੀ ਫੇਰ ਮੈਂ ਮੰਜੀ ਵੀੜੀ ਠੋਕੂ ਤੁਸੀਂ ਮੈਨੂੰ ਅਗਲੀ ਗੱਲ ਕੀ ਆ ਜਨਮ ਮਹਾਲੀਆ ਕਿਸੇ ਸ਼ਹਿਰਾਂ ਦੇ ਵਿੱਚ ਜਾਣਾ ਤੁਸੀਂ ਮੇਰਾ ਪਿੱਛਾ ਕਰਵਾਉਨੇ ਹੋ ਅੱਜ ਮੈਂ ਬੋਲ ਰਿਹਾ ਕਿਉਂਕਿ ਲੰਡੂ ਜੇ ਬੰਦਿਆਂ ਦੇ ਕੰਮ ਹੁੰਦੇ ਨੇ ਕਿ ਜਿਹੜੇ ਤੀਜੇ ਦਿਨ ਲੰਡੂ ਜੇ ਬੰਦੇ ਲੱਗ ਜਾਂਦੇ ਨੇ ਸਾਨੂੰ ਧ ਮੈਂ ਗੱਲਾਂ ਬੋਲਣਾ ਨਹੀਂ ਮੈਂ ਮੈਂ ਕਿਉਂਕਿ ਮੈਂ ਡਰਨ ਘਬਰਾਉਣ ਵਾਲਾ ਬੰਦਾ ਨਹੀਂ ਲੱਡੂ ਜਿਹਾ ਬੰਦੇ ਕਹਿੰਦੇ ਤੁਹਾਨੂੰ ਧੰਕੀ ਆਈ ਹੈ ਜੀ ਤੁਹਾਨੂੰ ਕੋਣ ਹੈ ਇਹੋ ਜਿਹਾ ਮੈਨੂੰ ਬਹੁਤ 4 5 3 4 ਸਾਲਾਂ ਤੋਂ ਲਗਾਤਾਰ ਮੈਨੂੰ ਫੋਨ ਮੈਸੇਜ ਆ ਰਹੇ ਨੇ ਕਿਉਂਕਿ ਮੈਂ ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਮੰਨਣ ਵਾਲਾ ਬੰਦਾ ਨਾ ਮੈਂ ਜਾਤਾਂ ਪਾਤਾਂ ਨੂੰ ਮੰਨਣ ਵਾਲਾ ਨਾ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਠੀਕ ਹੈ ਨਾ ਗੱਲ ਮੈਂ ਇਨਸਾਨੀਅਤ ਨੂੰ ਮੰਨਣ ਵਾਲਾ ਬੰਦਾ ਹਾਂ ਤੁਸੀਂ ਜਿੱਡਾ ੱਡੀ ਛੋਟੀ ਦਾ ਜ਼ੋਰ ਲਾ ਲਿਓ ਮੈਂ ਮਹਾਲ ਚੰਡੀਗੜ੍ਹ ਦੇ ਵਿੱਚ ਉਹ ਜਾਣਾਂ ਨਾ ਤੁਸੀਂ ਉਦੋਂ ਮੇਰਾ ਪਿੱਛਾ ਕਰਵਾ ਮੇਰੇ ਕੋਲੇ 45 ਬੋਰ ਦਾ ਟੰਗਿਆ ਹੁੰਦਾ ਪਿੱਛੇ ਨਾ ਐਵੇਂ ਕਰਿਓ ਠੀਕ ਆ ਨਾ ਗੱਲ ਬੱਖੀ ਫੋੜੀ ਮੈਂ ਜੇ ਕਿਸੇ ਨੇ ਜਿਹੜਾ ਤੁਸੀਂ ਮੇਰਾ ਪਿੱਛਾ ਲਿਆ ਕਰਵਾਉਣਾ ਹੈ ਉਹਨਾਂ ਨਾਲ ਬਰਾਬਰ ਪਾ ਕੇ ਰੇੜੀ ਦੇ ਵਿੱਚ ਤੋਰੂ ਤੁਸੀਂ ਮੇਰੇ ਤੇ ਪਰਚਾ ਕਰਵਾ ਲਓ ਜੋ ਤੁਸੀਂ ਕਰਵਾਉਣਾ ਕਰਵਾ ਲਓ ਜਿਹੜੇ ਜੰਟ ਮਾਫੀਆ ਨੂੰ ਚੈਲੰਜ ਆ ਮੇਰਾ ਮੈਂ ਨਾ ਤਾਂ ਮੈਂ ਮੌਤ ਤੋਂ ਡਰਨ ਵਾਲਾ ਬੰਦਾ ਹਾਂ ਨਾ ਮੈਂ ਪਰਚੇ ਤੋਂ ਡਰਨ ਵਾਲਾ ਬੰਦਾ ਹਾਂ ਤੁਸੀਂ ਜਿਹੜਾ ਕੁਝ ਕਰਨਾ ਕਰ ਲਿਓ ਤੁਸੀਂ ਅੱਜ ਇਕੱਠੇ ਹੋ ਕੇ ਜਾਂਦੇ ਸੀ ਨਾ ਭੰਨੇ ਤੇ ਕਾਰਵਾਈ ਕਰਵਾਉਣੀ ਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਪੁਲਿਸ ਵਾਲੇ ਮੇਰੇ ਤੇ ਕਾਰਵਾਈ ਨਹੀਂ ਕਰਦੇ ਕਿਉਂਕਿ ਮੈਂ ਨੇਕਾ ਪੁਲਿਸਾਂ ਨਾਲ ਦੇ ਪੈਸੇ ਕਢਵਾਏ ਹੋਣਗੇ। ਅਨੇਕਾਂ ਮੈਂ ਨਹੀਂ ਕਹਿੰਦਾ ਵੀ ਸਾਰੇ ਆਫਸਰ ਚੰਗੇ ਨੇ। ਠੀਕ ਹੈ ਨਾ ਗੱਲ? 70 80% ਆਫਸਰ ਚੰਗੇ ਨੇਗੇ। ਉਹਨਾਂ ਪ੍ਰਸ਼ਾਸਨ ਦਾ ਹੀ ਮੈਨੂੰ ਫੋਨ ਆਇਆ ਸੀ ਅੱਜ। ਠੀਕ ਹੈ ਨਾ ਗੱਲ? ਉਹ ਨਹੀਂ ਮੇਰੇ ਤੇ ਕਾਰਵਾਈ ਕਰਨਗੇ। ਤੁਸੀਂ ਜਾਓ ਪੰਜਾਬ ਦੇ ਮੁੱਖ ਮੰਤਰੀ ਕੋਲੇ, ਜਾਓ ਜਾ ਜਾਓ ਤੁਸੀਂ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਕੋਲੇ, ਠੀਕ ਹੈ ਨਾ ਗੱਲ? ਮੋਦੀ ਕੋਲੇ ਜਾਓ ਜਾਂ ਭਗਵੰਤ ਮਾਨ ਕੋਲੇ ਜਾਓ ਵੀ ਭਾਨ ਨੇ ਸਾਨੂੰ ਬਹੁਤ ਤੰਗ ਕਰਿਆ ਹੋਇਆ ਜੀ। ਪਾਣਾ ਸਾਨੂੰ ਜਿਉਂ ਨਹੀਂ ਦਿੰਦਾ ਜੀ ਪਾਣਾ ਸਾਡਾ ਝੂਸ ਕਰਦਾ ਜੀ ਪਾਣਾ ਸਾਡੇ ਧਰਨੇ ਲਵਾਉਂਦਾ ਤੁਸੀਂ ਉਹਦੇ ਕੋਲੇ ਜਾਓ ਜਾ ਕੇ ਪ੍ਰਸ਼ਾਸਨ ਨਹੀਂ ਕਾਰਵਾਈ ਚਲਦੀਦਾ ਦੀ ਮਰਤੇ ਕਰੂਗਾ ਹੁਣ ਪ੍ਰਸ਼ਾਸਨ ਨੂੰ ਪਤਾ ਹੈ ਵੀ ਇਹ ਨੌਜਵਾਨ ਪ੍ਰਸ਼ਾਸਨ ਨੂੰ ਅਫਸਰਾਂ ਨੂੰ ਪਤਾ ਇਸ ਚੀਜ਼ ਦਾ ਜਿੰਨੇ ਵਾਰੀ ਮੈਨੂੰ ਪ੍ਰਸ਼ਾਸਨ ਨੇ ਚੱਕਿਆ ਨਾ ਖਾਤੇ ਮੇਰੇ ਸਾਰੇ ਬੰਦਿਆਂ ਨੂੰ ਮੇਰੇ ਤੋਂ ਟ੍ਰੇਸ ਕਰ ਕਰਕੇ ਦੇਖਿਆ ਕਿਉਂਕਿ ਕਿ ਸਾਫਤ ਨਹੀਂ ਕਰ ਸਕਿਆ ਵੀ ਪਾਣਾ ਨੇ ਟਿਕਰ ਕਿਥੋਂ 5 ਰੁਪਏ ਵੀ ਲੱਗਦੇ ਹੁਣ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਤੁਹਾਨੂੰ ਸਾਰੇ ਲੋਕਾਂ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਗਾਲ੍ਹਾਂ ਦਾਰਤ ਨਾ ਪੰਜ ਛੇ ਬੰਦੇ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਦੋਸਤ ਆਏ ਨੇਗੇ ਜਿਨ੍ਹਾਂ ਨੇ ਮੇਰੀ ਮਦਦ ਕਰੀ ਆ ਮੇਰਾ ਮੇਰੇ ਮਾੜੇ ਸਮਝੇ ਬਾਹ ਫੜੀ ਆ ਹੋਰ ਕੋਈ ਮੈਨੂੰ 5 ਰੁਪਏ ਵੀ ਸਾਫਤ ਕਰਦਣਾ ਮੈਂ ਗਲ ਘਟਾ ਨੂੰ ਇੱਥੋਂ ਮੂੰਹ ਕਾਲਾ ਕਰਾ ਦੂੰ ਦੋਸਤੀ ਦੇ ਤੌਰ ਤੇ ਮੇਰੇ ਪੰਜ ਛੇ ਬੰਦਿਆਂ ਨੇ ਮੇਰੀ ਜ਼ਿੰਦਗੀ ਦੇ ਵਿੱਚ ਮਦਦ ਕੀਤੀ ਆ ਮੌਸਮ ਮੁਕਰਦਾ ਨਹੀਂ ਪਰ ਮੇਰੇ ਸਾਹਮਣੇ ਤੁਸੀਂ ਲਿਆ ਕੇ ਲੱਖਾਂ ਰੁਪਏ ਦੇ ਟੇਚੀਆਂ ਮੇਰੇ ਮੂਰੇ ਧਰੀਆਂ ਤੁਸੀਂ ਮੇਰੇ ਸਾਹਮਣੇ ਲਿਆ ਕੇ ਤੁਸੀਂ ਮੈਨੂੰ ਗੱਡੀਆਂ ਦੀਆਂ ਚਾਬੀਆਂ ਨਵੀਆਂ ਨੇ ਫੜਾਉਂਦੇ ਸੀਗੇ ਖਰੀ ਸਕੇ ਇਹ ਫੁੱਦੂ ਲੀਡਰ ਨਹੀਂ ਹੈਗਾ ਕੋਈ ਪੰਜਾਬ ਦਾ ਕੋਈ ਐਮਐਲਏ ਨਹੀਂ ਹੈਗਾ ਤੁਸੀਂ ਕਿਸੇ ਨੂੰ 10 20 ਲੱਖ 50 ਲੱਖ ਜਾਂ ਕਰੋੜਾਂ ਪਈ ਦੇ ਕੇ ਖਰੀਦ ਲਓਗੇ ਇਹ ਭਾਣਾ ਸਿੱਧੂ ਹੈ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਗੁਰੂ ਨੂੰ ਸਮਰਪਿਤ ਹੋ ਕੇ ਨਿਕਲਦਾ ਤੁਸੀਂ ਸਾਲਿਓ ਕਿਹਨੂੰ ਖਰੀਦ ਤੁਸੀਂ ਖਰੀਦਣ ਦਾ ਬਾਹਤਾਲਾ ਜ਼ੋਰ ਲਾ ਕੇ ਖਰੀਦ ਲੈ ਤੁਸੀਂ ਮੈਨੂੰ ਥੋੜੀ ਬਾਹ ਐਵੇਂ ਜਿਹੀ ਕੁੱਟੜਾ ਕੇ ਰੱਖੂੰ ਤੁਸੀਂ ਹੁਣ ਐਵੇਂ ਜਿਹੀ ਧਰਨੇ ਲਾਉ ਮੈਨੂੰ ਨਹੀਂ ਕੋਈ ਪਰਚੇ ਦਾ ਡਰ ਮੈਨੂੰ ਨਹੀਂ ਕੋਈ ਨਾ ਡਰ ਤੁਸੀਂ ਕਿਹਦੇ ਕੋਲ ਜਾਣਾ ਹੋ ਕਾਰਵਾਈ ਕਰਾਉਣ ਮੇਰੇ ਖਿਲਾਫ ਜਾਓ ਜੇਲ੍ਹ ਚ ਮੈਂ ਜਾਊ ਕਰਾਓ ਪਰਚੇ ਤਰੀਕਾ ਮੈਂ ਭੁਗਤੂ ਜਾਓ ਭੁਗਤੂ ਮੈਂ ਤਾਂ ਲੋਕਾਂ ਲਈ ਮਰਨਾ ਚਾਹਣਾ ਮੈਨੂੰ ਮੌਤ ਆਵੇ ਮੈਨੂੰ ਸਕੂਨ ਹੈ ਪਿਛਲੇ ਦਿਨਾਂ ਦੇ ਵਿੱਚ ਇੱਕ ਜਦੋਂ ਅਸੀਂ ਆ ਫੋਨ ਅਸੀਂ ਇਹਾ ਸ਼ੂਟਿੰਗ ਕਰਦੇ ਸੀ ਨਾ ਇੱਕ ਗੀਤ ਦੀ ਉੱਥੇ ਇੱਕ ਜੱਟ ਮੈਨੂੰ ਮਿਲਣ ਆ ਗਿਆ ਮੈਨੂੰ ਕਹਿੰਦਾ ਬਾਈ ਕਹਿੰਦਾ ਰਾਜਨੀਤੀ ਦੇ ਵਿੱਚ ਆ ਕਿਸੇ ਕਾਂਗਰਸ ਜੁਆਇਨ ਕਰ ਲਾ ਆ ਪਾਰਟੀ ਜੁਆਇਨ ਕਰ ਲਾ ਕਿੰਨਾ ਟਾਈਮ ਐ ਲੜੇਗਾ ਕਿੰਨਾ ਐ ਕਰੇਗਾ ਬੜਾ ਪੈਸਾ ਉਹਨੇ ਕਮਾਇਆ ਜਾਂਟੀ ਦੇ ਵਿੱਚ ਮੈਨੂੰ ਮਿਲਣ ਆਇਆ ਮੈਨੂੰ ਕਹਿੰਦਾ ਕਿੰਨਾ ਟਾਈਮ ਐ ਕਰੇਗਾ ਮੈਂ ਕਿਹਾ ਤੂੰ ਫੁੱਦੂਆ ਤੇਰਾ ਦਿਮਾਗ ਕਿਤੇ ਵਿੱਚ ਪੈਸਾ ਪੈਸਾ ਮਾ ਕਾ ਮੇਰੇ ਦਿਮਾਗ ਦੇ ਵਿੱਚ ਜਨੂਨ ਆ ਜੋਸ਼ ਆ ਮੇਰੇ ਦਿਮਾਗ ਦੇ ਵਿੱਚ ਮੇਰੇ ਗੁਰੂਆਂ ਦਾ ਮੇਰੇ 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 ਜਿਹੜੇ ਸਾਡੇ ਜੂਦੇ ਸੂਰਬੀਰ ਫਾਂਸੀਆਂ 'ਤੇ ਚੜ ਕੇ ਮੇਰੀ ਮੇਰੀ ਮੇਰੇ ਖੂਨ ਦੇ ਵਿੱਚ ਉਹਨਾਂ ਦੀ ਸੋਚ ਚੱਲਦੀ ਆ ਮੈਂ ਚਾਹਣਾ ਕਿ ਮੈਨੂੰ ਇਹੋ ਜੀ ਸਕੂਨ ਵਾਲੀ ਮੌਤ ਆਵੇ ਕੋਈ ਗੋਲੀ ਮੇਰੇ ਮਾਰੇ ਮੈਨੂੰ ਤਾਂ ਮਾਰੇ ਮੈਂ ਤਾਂ ਚਾਹਣਾ ਲੋਕਾਂ ਲਈ ਮਰਨਾ ਚਾਹੀਦਾ ਸੀ ਰੋਣਾ ਚਾਹੀਦਾ ਲੋਕਾਂ ਲਈ ਮਰਦਾ ਮਰਦਾ ਜਿਵੇਂ ਤੁਸੀਂ ਕਹਿੰਦੇ ਮੈਂ ਤਾਂ ਚਾਹਣਾ ਮੈਂ ਤਾਂ ਇਹੋ ਜੀ ਮੌਤ ਚਾਹਣਾ ਬਿਮਾਰ ਹੋ ਕੇ ਮਰਨ ਦੇ ਨਾਲੋਂ ਹੋਰ ਐਕਸੀਡੈਂਟ ਦੇ ਵਿੱਚ ਮਰਨ ਦੇ ਨਾਲੋਂ ਇਹੋ ਜੀ ਮੌਤ ਆਵੇ ਯਾਰ ਜੇ ਤੁਸੀਂ ਮੈਨੂੰ ਚਾਹੋ ਨੀ ਆ ਐ ਨਹੀਂ ਮੈਂ ਚੁੱਪ ਕਰਦਾ ਤੁਸੀਂ ਜਿੰਨਾ ਮਰਜੀ ਏਡੀ ਛੋਟੀ ਦਾ ਚੋਰ ਲਾ ਲਓ ਖਾਰਡ ਦਿਮਾਗ ਦੇ ਬੰਦਿਆਂ ਨਾਲ ਤੁਸੀਂ ਪੰਗਾ ਲਿਆ ਹੋਇਆ ਕਿਉਂ ਨੂੰ ਤੁਸੀਂ ਗੱਲਾਂ ਕਰਦੇ ਹੋ ਇਸ ਕਰਕੇ ਐਸਾ ਤੁਹਾਡਾ ਲਾਜ ਕਰਕੇ ਹਟੂਗਾ ਨਾ ਇਹ ਨੌਜਵਾਨਾਂ ਨਾਲ ਤੁਸੀਂ ਠੱਗੀਆਂ ਮਾਰੀਆਂ ਨੇਗੀਆਂ ਕਈ ਲੋਕ ਮੈਨੂੰ ਕਹਿੰਦੇ ਨੇ ਗਾਲਾਂ ਕੱਢਦਾ ਗਾਲਾਂ ਕੱਢਦਾ ਮੈਨੂੰ ਇਹ ਕਹਿੰਦੇ ਨੇ ਵੀ ਜਾਂਟਾਂ ਨੂੰ ਗਾਲਾਂ ਕੱਢਦਾ ਗੰਦਾ ਬੋਲਦਾ ਭਾਨਾ ਮੈਂ ਗੰਦਾ ਬੋਲਦਾ ਕਿਉਂ ਬੋਲਦਾ ਉਹਨਾਂ ਨੂੰ ਗਾਲਾਂ ਪਤਾ ਨੇ ਉਹਨਾਂ ਨੂੰ ਮੈਂ ਕਿਉਂ ਕੱਢਦਾ ਕਿਉਂਕਿ ਜਦੋਂ ਸਾਡਾ ਗਰੀਬ ਬੰਦਾ ਨੇ ਦਫ਼ਤਰ ਦੇ ਵਿੱਚ ਕੋਈ ਜਾਣਦਾ ਨਾ ਜੇ ਕੋਈ ਗਰੀਬ ਬੰਦਾ ਕੋਈ ਨਾ ਦਫ਼ਤਰ ਦੇ ਵਿੱਚ ਜਾਂਦਾ ਉਹਨੂੰ ਗਾਲਾਂ ਕੱਢ ਕੇ ਮੋੜ ਦਿੰਦੇ ਉਹਨੂੰ ਬੇਇੱਜ਼ਤ ਕਰਕੇ ਮੋੜ ਦਿੰਦੇ ਨੇ ਤਾਂ ਕਰਕੇ ਉਹਨੂੰ ਮੈਂ ਗਾਲਾਂ ਕੱਢਦਾ ਪਾਟੇ ਬੰਦੇ ਦੇ ਕੱਪੜੇ ਪਏ ਹੁੰਦੇ ਨੇ ਮਲੇ ਕੱਪੜੇ ਪਏ ਹੁੰਦੇ ਨੇ ਕਿਉਂਕਿ ਮਿਹਨਤਾਂ ਕਰਕੇ ਪੈਸਾ ਕਮਾਇਆ ਹੁੰਦਾ ਜਦੋਂ ਉਹਨਾਂ ਨੂੰ ਤਾਂ ਕੋਈ ਪੈਸਾ ਲੈਣ ਦੇ ਹੁੰਦਾ ਨਾ ਫਿਰ ਉਹਨੂੰ ਗਾਲਾਂ ਕੱਢ ਕੇ ਮੋੜ ਦਿੰਦੇ ਨੇ ਤਾਂ ਕਰਕੇ ਉਹਨੂੰ ਮੈਂ ਗਾਲਾਂ ਕੱਢਦਾ ਜਦੋਂ ਤਾਂ ਉਹਨਾਂ ਨੇ ਪੈਸੇ ਲੈਣੇ ਹੁੰਦੇ ਨੇ ਤਾਂ ਉਹ ਉਹ ਤਾਂ ਉਹਨੂੰ ਫਫੜ ਜੀ ਕਹਿੰਦੇ ਚਾਹ ਕੌਫੀਆਂ ਪੀਉਂਦੇ ਨੇ ਐ ਕਰਦੇ ਨੇ ਕਿਉਂਕਿ ਤਾਂ ਕਰਕੇ ਮੈਂ ਉਹਨਾਂ ਨੂੰ ਗਾਲਾਂ ਕੱਢਦਾ ਕਈ ਲੋਕਾਂ ਨੂੰ ਨੌਜਵਾਨਾਂ ਨੂੰ ਇਹ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਆ ਵੀ ਭਾਣਾ ਰੋਜ਼ ਹੀ ਜੰਟ ਏਜੰਟਾਂ ਦੇ ਖਿਲਾਫ ਕਿਉਂ ਬੋਲਦਾ ਹਰ ਇੱਕ ਬੰਦੇ ਦਾ ਇੱਕ ਮੁੱਦਾ ਹੁੰਦਾ ਜੀ ਜੇ ਬਾਹ ਫੜੀਏ ਤਾਂ ਬਾਹ ਫੜ ਕੇ ਪੂਰ ਚੜਾਈਏ ਕੋਈ ਮੁੱਦਾ ਫੜਿਆ ਤਾਂ ਪੂਰ ਚੜਾਈਏ ਕਿਸਾਨੀ ਅੰਦੋਲਨ ਚੱਲਿਆ ਸੀ ਲੀਡਰਾਂ ਨੇ ਪੂਰ ਲਾਇਆ ਠੀਕ ਹੈ ਚਲੋ ਕਿਸਾਨੀ ਅੰਦੋਲਨ ਚੱਲਿਆ ਪਿਛਲੇ ਲੰਮੇ ਸਮੇਂ ਤੋਂ ਮੇਰੀ ਇਹ ਲੜਾਈ ਆ ਵੀ ਮੈਂ ਇੱਕ ਮੁੱਦੇ ਦੀ ਜ਼ੋਰ ਦੇ ਕੇ ਰੱਖਾਂ ਇੱਕ ਮੁੱਦੇ ਦੀ ਲੜਾਂ ਇੱਕ ਮੁੱਦੇ ਦੀ ਮੈਂ ਫੋਕਸ ਕਰਕੇ ਰੱਖਾਂ ਕਿਹੜਾ ਬੰਦਾ ਪੰਜਾਬ ਦੇ ਵਿੱਚ ਜਿਹੜਾ ਇੰਨਾ ਰੋਜ਼ ਇਹਨਾਂ ਦੇ ਖਿਲਾਫ ਬੋਲਦਾ ਕਿਉਂਕਿ ਮੇਰਾ ਇੱਕ ਏਜੰਡਾ ਹੈ ਮੈਂ ਨੌਜਵਾਨਾਂ ਨੂੰ ਬਚਾਉਣਾ ਪੰਜਾਬ ਨੂੰ ਬਰਬਾਦ ਹੋਣ ਤੋਂ ਬਚਾਉਣਾ ਇਸ ਕਰਕੇ ਮੇਰਾ ਇਹ ਮੁੱਖ ਮੁੱਦਾ ਇਹ ਆ ਹੋਰ ਮੁੱਦੇ ਪੰਜਾਬ ਦੇ ਪਾਣੀਆਂ ਦੇ ਵੀ ਬਹੁਤ ਨੇ ਪੰਜਾਬ ਦੇ ਵਿੱਚ ਫੈਕਟਰੀਆਂ ਦੇ ਪੰਜਾਬ ਦੀ ਕਿਸਾਨੀ ਦੇ ਮੁੱਦੇ ਹੋਰ ਮੁੱਦਿਆਂ ਤੇ ਜਿੰਨਾ ਕਿ ਮੈਂ ਘੱਟ ਯੋਗਦਾਨ ਪਾਉਣਾ ਪਰ ਸਭ ਤੋਂ ਵੱਧ ਮੇਰੀ ਲੜਾਈ ਇਸ ਮੁੱਦੇ ਤੇ ਆ ਇਸ ਮੁੱਦੇ ਤੇ ਲੜਾਈ ਹੈ ਹੋਰਾਂ ਮੁੱਦਿਆਂ ਤੇ ਮੇਰਾ ਘੱਟ ਜ਼ੋਰ ਹੁੰਦਾ ਇਸ ਮੁੱਦੇ ਤੇ ਮੇਰਾ ਜ਼ੋਰ ਕਿਉਂਕਿ ਮੇਰਾ ਮੁੱਖ ਮੁੱਦਾ ਮੈਂ ਹੈ ਚੁਣਿਆ ਮੈਨੂੰ ਪਤਾ ਲੱਗਾ ਕਿ ਸਭ ਤੋਂ ਵੱਡਾ ਮੁੱਦਾ ਪੰਜਾਬ ਨੂੰ ਬਚਾਉਣਾ ਪੰਜਾਬ ਦੀ ਨੌਜਵਾਨ ਨੂੰ ਬਚਾਉਣਾ ਇਹ ਹੈ ਆ ਇਸ ਕਰਕੇ ਮੈਂ ਇੱਕ ਮੁੱਦਾ ਇੱਕ ਮੁੱਦੇ ਤੇ ਜ਼ੋਰ ਦੇ ਕੇ ਲੜਿਆ। ਇਹ ਤਾਂ ਕਰਕੇ ਮੈਂ ਇਹਨਾਂ ਦੇ ਇਹਨਾਂ ਦੇ ਮੰਗ ਰਪਿਆ ਹੋਇਆ ਕਿਉਂਕਿ ਇਹਨਾਂ ਨੇ ਕੀ ਕਰਿਆ ਬਾਈ ਜੀ ਨੌਜਵਾਨੋ ਧਿਆਨ ਨਾਲ ਗੱਲ ਸੁਣ ਲਿਓ। ਲੀਡਰ ਇਹਨਾਂ ਨੇ ਖਰੀਦੇ, ਜਿਹੜੇ ਐਮ ਐਲ اے ਇਹਨਾਂ ਨੇ ਖਰੀਦੇ, ਪੁਲਿਸ ਅੱਧੀ ਤੋਂ ਵੱਧ ਇਹਨਾਂ ਨੇ ਖਰੀਦੀ, ਇਹਨਾਂ ਕੋਲੇ ਪੈਸਾ ਹੀ ਬਹੁਤ ਆ, ਪੈਸਾ ਖਰਚ ਕੀ ਆਉਂਦਾ ਨਾ ਕੱਖ ਪੈਸਾ ਖਰਚ ਨਹੀਂ ਆਉਂਦਾ ਇਹਨਾਂ ਦਾ 50000 ਰੁਪਇਆ 20000 ਰੁਪਇਆ ਲਾ ਕੇ ਫਾਈਲ ਦੇ ਵਿੱਚ ਫਾਈਲ ਤੇ ਲਾ ਕੇ 50000 ਰੁਪਇਆ ਕਮਾਉਂਦੇ 10 10 ਲੱਖ ਰੁਪਏ ਨੇ। ਇਹਨਾਂ ਨੂੰ ਖਰੀਦਦੇ ਨੇ ਲੀਡਰ ਖਰੀਦਦੇ ਨੇ ਕੀ ਔਕਾ ਨੇ ਪ੍ਰਸ਼ਾਸਨ ਨੂੰ ਖਰੀਦਣਾ ਕੀ ਔਕਾ ਬਹੁਤ ਸਾਰੇ ਪ੍ਰਧਾਨ ਆਗੂ ਬਣ ਕੇ ਨਾ ਦਫ਼ਤਰਾਂ ਦੇ ਵਿੱਚ ਗਏ ਸਭ ਖਰੀਦਦੇ ਨੇ ਇਹਨਾਂ ਨੇ ਸਭ ਖਰੀਦਦੇ ਨੇਗੇ ਜੱਟ ਨੂੰ ਖਰੀਦ ਸਕਿਓ ਤੁਸੀਂ ਮੈਨੂੰ ਖਰੀਦ ਸਕਿਓ ਤੁਸੀਂ ਕਿਸਾਨ ਦੇ ਪੁੱਤ ਨੂੰ ਤੁਸੀਂ ਖਰੀਦ ਸਕਿਓ ਦੱਸੋ ਦੱਲਿਓ ਉਹ ਦੱਲਿਓ ਦੱਸੋ ਪਿਆਰ ਹੋਇਆ ਹੁਣ ਤੁਹਾਡੇ ਨਾਲ ਐਂ ਤੁਹਾਡੇ ਨਾਲ ਐਵੇਂ ਕਰੂੰਗਾ ਮੈਂ ਇਸ ਕਰਕੇ ਇਹ ਦਲਪਣਾ ਜਿਹੜਾ ਇਹਨਾਂ ਨੇ ਸਭ ਨੂੰ ਖਰੀਦਿਆ ਸਾਰੇ ਨਾਮਰੇ ਚੁੱਪ ਕਰੇ ਨੇਗੇ ਇੱਕ ਲਾਸਰਪ ਇੱਕ ਆ ਇੱਕ ਨਾਰਮਲ ਕਿਸਾਨ ਦੇ ਪੁੱਤ ਨੂੰ ਨਹੀਂ ਖਰੀਦ ਸਕੇ ਆਪਦਾ ਮੈਂ ਕਾਰੋਬਾਰ ਦਾਅ ਤੇ ਲਾਤਾ ਇਸ ਕੰਮ ਲਈ ਕਿਉਂਕਿ ਮੈਨੂੰ ਹੀ ਹੁੰਦਾ ਪੈਸਾ ਕਮਾ ਲਾਂਗੇ YouTube ਤੇ ਪੈਸਾ ਕਮਾ ਲਾਂਗੇ ਹੋਰਾਂ ਦੇ ਪੈਸਾ ਕਮਾ ਲਾਂਗੇ ਪੈਸਾ ਚ ਚਟਾਂਗੇ ਸਕੂਨ ਤਾਂ ਇਸ ਚੀਜ਼ ਦੇ ਵਿੱਚ ਆ ਵੀ ਲੋਕਾਂ ਲਈ ਕੁਝ ਨਾ ਕੁਝ ਕਰਕੇ ਮਰਿਆ ਓਏ ਲੋਕਾਂ ਲਈ ਕੁਝ ਨਾ ਕੁਝ ਲੋਕਾਂ ਲਈ ਲੜ ਕੇ ਮਰਿਆ ਲੋਕਾਂ ਲਈ ਕੁਝ ਨਾ ਕੁਝ ਕੀਤਾ ਇਸ ਚੀਜ਼ ਦੇ ਵਿੱਚ ਸਕੂਨ ਆ ਮਰਨ ਦੇ ਵਿੱਚ ਪੈਸਾ ਕੋਈ ਮਾਨਸਮੇ ਨਾਲ ਲੈ ਜਾਣਾ ਆਹ ਧਰਵਾੜ ਪ੍ਰਮਾਤਮਾ ਨੇ ਬਹੁਤ ਸੋਨਾ ਦਿੱਤਾ ਸਭ ਕੁਝ ਵਧੀਆ ਦਿੱਤਾ ਰੋਟੀ ਦਿੱਤੀ ਆ ਪ੍ਰਮਾਤਮਾ ਨੇ ਜੇ ਮੈਂ ਕੋਈ ਬੜਾ ਲਾਲਚ ਕਰੂਣਾ ਹੈ ਮੇਰਾ ਸਾਰਾ ਕੁਝ ਬੜਾ ਲਾਲਚ ਮੇਰੇ ਨਾਲ ਨਹੀਂ ਜਾਣਾ ਇਸ ਕਰਕੇ ਨਾ ਮੈਂ ਉਹਦਾ ਕੰਮ ਵੀ ਆਫ ਦਾ ਦਾਤੇ ਲਾ ਕੇ ਇਸ ਜੀ ਨੂੰ ਲੜਿਆ ਤੁਸੀਂ ਕਿਹਨੂੰ ਖਰੀਦਣਾ ਚਾਹੁੰਦੇ ਤੁਸੀਂ ਕਿਹੜੀਆਂ ਗੱਲਾਂ ਕਰਦੇ ਤੁਸੀਂ ਕਿਹੜੀਆਂ ਮੀਟਿੰਗਾਂ ਕਰਦੇ ਹੋ ਤੁਸੀਂ ਕੀ ਕਹੋਣੇ ਤੁਸੀਂ ਚਾਹਣੇ ਕਰਦੇ ਤੁਸੀਂ ਚਾਹਣੇ ਵੀ ਭੰਨ ਦੇ ਕਾਰਵਾਈ ਕਰਾਉਣੀ ਹੈ ਕਰਾਓ ਦੱਲਿਓ ਕਰਾਓ ਪਰਚਾ ਪਵਾਓ ਦੱਲਿਓ ਮੈਨੂੰ ਕੋਈ ਜੇਲ੍ਹ ਦਾ ਕੋਈ ਖੌਫ ਨਹੀਂ ਨਾ ਮੈਨੂੰ ਮਾਰਨ ਦਾ ਖੌਫ ਨਾ ਮੈਨੂੰ ਜੇਲ੍ਹ ਦਾ ਡਰ ਆ ਜਾਓ ਕਰਾਓ ਕੱਟਿਆਊਂਗਾ ਮੈਂ ਜੇਲ੍ਹ ਹੂੰ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ ਜਦੋਂ ਥੋਡੇ ਬਾਹਰ ਚੜਦੇ ਨਾ ਫਿਰ ਤੁਹਾਨੂੰ ਪਤਾ ਲੱਗਦਾ ਤੁਸੀਂ ਫਿਰ ਰੋਣੇ ਹੋ ਤੁਸੀਂ ਪਿੱਟਦੇ ਹੋ ਤੁਸੀਂ ਐ ਕਰਦੇ ਹੋ ਥੋਡੇ ਤੋਂ ਕਿ ਦੱਲਿਓ ਥੋਡੇ ਥੋਡੇ ਅੰਦਰ ਆਤਮਾ ਨਾ ਤੁਹਾਡੀ ਆਤਮਾ ਨੇ ਸਾਫ ਹੈਗੀ ਤੁਹਾਡੀ ਆਤਮਾ ਦੱਲਿਓ ਜਿਹਦੀ ਆਤਮਾ ਸਾਫ ਨਹੀਂ ਉਹਨੂੰ ਕੋਈ ਕਿਸੇ ਚੀਜ਼ ਦਾ ਪਰਵਾਹ ਨਹੀਂ ਦੱਲਿਓ ਥੋਡੇ ਕੋਲੇ ਇਕੱਲਾ ਪੈਸਾ ਦਿਮਾਗ ਦੇ ਵਿੱਚ ਗੱਡੀਆਂ ਲੈ ਲਈਏ ਘਰਾਂ ਵਾਲਿਆਂ ਨਾਲ ਬੌਂਸਰ ਰੱਖ ਲਈਏ ਜਵਾਕਾਂ ਨਾਲ ਬੌਂਸਰ ਰੱਖ ਲਈਏ ਸਾਡੇ ਕੋਲੇ ਸਿਕਿਉਰਿਟੀ ਹੋਵੇ ਦੱਲਿਓ ਥੋਡੇ ਕੋਲੇ ਇਹ ਕੁਛ ਆ ਦੱਲਿਓ ਥੋਡੇ ਦਿਮਾਗ ਦੇ ਵਿੱਚ ਇਹ ਆ ਬਹਾਨੇ ਦੇ ਇਹ ਦਿਮਾਗ ਨਹੀਂ ਹੈਗਾ ਤੁਹਾਨੂੰ ਇਹ ਹੈ ਤੁਹਾਨੂੰ ਐਚਓ ਆਰਾਮ ਦੀ ਜ਼ਿੰਦਗੀ ਚਾਹੀਦੀ ਆ ਸਾਨੂੰ ਯਾਰੜ ਦਾ 70 ਚੰਗਾ ਸਾਨੂੰ ਸਾਨੂੰ ਉਹ 70 ਚੰਗਾ ਸਾਨੂੰ ਦੱਲਿਓ ਸਾਨੂੰ ਸਕੂਨ ਅੰਦਰ ਹੋਣਾ ਚਾਹੀਦਾ ਤੁਸੀਂ ਕਹਿੰਦੇ ਹੋ ਨਾ ਗੱਡੀਆਂ ਕਾਰਾਂ ਮਹਿੰਗੀਆਂ ਲੈ ਲੈ ਕੇ ਮੇਰੀ ਗੱਡੀ ਜਾ ਕੇ ਦੇਖ ਲੋ ਤੇਲ ਪਾਉਣ ਨੂੰ ਪੈਸੇ ਨਹੀਂ ਹੁੰਦੇ ਜਾ ਕੇ ਦੇਖ ਲੋ ਗੱਡੀ ਦੇ ਵਿੱਚੋਂ ਕਿਵੇਂ ਮੈਂ ਉਸ ਉਹਨਾਂ ਚੀਜ਼ਾਂ ਦੇ ਨਿਰਭਾ ਕਰ ਸਕਦਾ ਠੀਕ ਆ ਨਾ ਗੱਲ ਮੈਨੂੰ ਨਹੀਂ ਵੱਡੀਆਂ ਵੱਡੀਆਂ ਗੱਡੀਆਂ ਦਾ ਹੈਗਾ ਮੈਂ ਇੱਕ ਗੱਡੀ ਲੈਤੀ ਸੀ ਆਪਣੀ ਨੇਕ ਕਮਾਈ ਦੀ ਲੈਤੀ ਸੀ ਠੀਕ ਆ ਨਾ ਗੱਲ ਮੈਨੂੰ ਵੀ ਥੋੜਿਆਂ ਨੂੰ ਕੋ ਡਿਫੈਂਡਰਾਂ ਖਰੀਦ ਰਿਆਂ ਭੈਣ ਚੋ ਤੋਂ ਤੁਸੀਂ ਲੈ ਲੈ ਕੇ ਪੈਸੇ ਭੈਣ ਚੋ ਤੋਂ ਤੁਸੀਂ ਗੱਡੀਆਂ ਵੱਡੀਆਂ ਖਰੀਦੋ ਤੁਸੀਂ ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਖਾ ਖਾ ਕੇ ਤੁਸੀਂ ਗੱਡੀਆਂ ਖਰੀਦ ਲਿਆ ਉਹ ਖਰੀਦ ਲਿਆ ਉਹ ਖਰੀਦ ਲਿਆ ਬੌਂਡ ਤੇ ਲੈ ਲੋ ਡਿਫੈਂਡਰਾਂ ਨਾਲੇ ਹੋਰਾਂ ਨੂੰ ਭੈਣ ਚੋ ਤੋਂ ਤੁਸੀਂ ਦੱਲਿਓ ਠੀਕ ਹੈ ਨਾ ਗੱਲ ਤੁਸੀਂ ਪੰਜਾਬ ਨੂੰ ਵਰਵਾਦ ਕੀਤਾ ਤੁਸੀਂ ਲੋਕਾਂ ਦੇ ਪੈਸੇ ਕਰਕੇ ਘਰਾਣਿਆਂ ਨਾਲ ਬੌਂਸਰ ਉਹਨਾਂ ਨਾਲ ਬੌਂਸਰ ਉਹਨਾਂ ਨਾਲ ਬੌਂਸਰ ਤੁਹਾਡਾ ਐਂ ਹੀ ਬਾਹ ਚੜਾਉਂਗਾ ਤੁਸੀਂ ਤੁਹਾਡੀ ਭੈਣ ਤੋਂ ਤੁਸੀਂ ਪੰਜਾਬ ਨੂੰ ਬਰਬਾਦ ਕੀਤਾ ਨੌਜਵਾਨੀ ਦੇ ਪੈਸੇ ਖਾ ਕੇ ਤੁਸੀਂ ਸਾਡੇ ਪਰੌਣੇ ਨੂੰ ਦੇਖ ਕਿਹੜੇ ਕਿਹੜੇ ਝਾਂਟ ਰਹੇ ਹੋ ਮੜਾ ਕਮੈਂਟ ਕਰਕੇ ਦੱਸ ਦੋ ਵੀ ਕਿਹੜੇ ਕਿਹੜੇ ਝਾਂਟ ਦੇ ਜਿਹੜੇ ਠੱਗ ਦੇਖ ਰਹੇ ਹੋ ਉਹ ਤਾਂ ਦੱਸ ਦੋ ਮੜਾ ਜਾਂ ਤੇ ਕਿਹੜੇ ਕਿਹੜੇ ਨੇ ਉਹ ਵੀ ਦੱਸ ਦੋ ਮੜਾ ਜਾਂ ਇਸ ਕਰਕੇ ਭਲੇਖਾ ਕੱਢ ਦਿਓ ਚਾਰੇ ਪਾਸਿਓਂ ਭਲੇਖਾ ਕੱਢਾਂਗਾ ਜਿਵੇਂ ਸਿੱਧੂ ਮੂਸੇ ਵਾਲਾ ਕਹਿੰਦਾ ਹੋਇਆ ਭਲੇਖੇ ਕੱਢ ਦਿਓ ਜਿਵੇਂ ਮੂਸੇ ਵਾਲਾ ਕਹਿੰਦਾ ਨਾ ਭਲੇਖੇ ਕੱਢ ਦੂੰ ਤੁਹਾਡੇ ਸਾਰਿਆਂ ਦੇ ਬਹੁਤ ਬੰਦੇ ਨਾਲ ਭੈਣੇ ਨਾਲ ਵੀ ਪੰਗਾ ਲੱਤਾਂ ਹੋਇਆ ਭੁੱਲ ਕੇ ਨਾ ਆ ਜਾਓ ਕਿਤੇ ਠੀਕਾ ਨਾ ਗੱਲ ਮੂਰੇ ਕਿਤੇ ਤੁਸੀਂ ਜਿਹੜਾ ਦਲ ਆਪਣਾ ਕਰਦੇ ਹੋ ਨਾ ਤੁਸੀਂ ਥੋੜਾ ਦਲ ਆਪਣਾ ਨਹੀਂ ਮੱਚ ਲਾਣ ਦਿੰਦਾ ਮੇਰੇ ਤੇ ਮੇਰੇ ਬਾਜਾਂ ਵਾਲੇ ਦਾ ਹੱਥ ਹੈ ਰਹਿ ਰਹਾ ਸਭ ਦਾ ਪਾਠ ਕਰਕੇ ਨਾ ਕਈ ਕੱਲ ਨੂੰ ਮੈਂ ਇੱਕ ਵੀਡੀਓ ਪਾਈ ਵੀਡੀਓ ਪਾਈ ਥੱਲੇ ਕਮੈਂਟ ਨੌਜਵਾਨੋ ਤੁਸੀਂ ਨਾ ਇਹ ਜਿਹਾ ਫੁੱਦੂ ਕਮੈਂਟ ਕਰਿਆ ਕਰੋ ਬਾਈ ਤੇਰੀ ਫੀਮ ਖਾਦੀ ਹੋਈ ਆ ਜੀ ਮਾਲ ਦਾ ਟਾਟਾ ਮੈਂ ਨੌਨ ਵੇਜ ਵੀ ਨਹੀਂ ਖਾਂਦਾ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਆਹਦਾ ਨਾ ਮੈਂ ਨੌਨ ਵੇਜ ਵੀ ਨਹੀਂ ਖਾਂਦਾ ਬਸ ਪ्योर ਬੈਸ਼ ਨੂੰ ਸ਼ੁੱਧ ਬੈਸ਼ ਨੂੰ ਆ ਹੀ ਮੈਂ ਇਸ ਕਰਕੇ ਨਹੀਂ ਖਾ ਸਕਦਾ ਕਿਉਂਕਿ ਮੇਰੇ ਮੇਰੀ ਨੂੰ ਛੋਟ ਹੀ ਨਹੀਂ ਉਹ ਚੀਜ਼ ਕਰਦੀ ਮੇਰਾ ਪੇਟ ਨੂੰ ਮੈਨੂੰ ਛੂਟ ਨਹੀਂ ਕਰਦੀ ਪ्योर ਵੈਸ ਨੂੰ ਬੰਦਾ ਜਿਹੜੀ ਤੂੰ ਮਰਜ਼ੀ ਜੀ ਪੁੱਛ ਲਓ ਕਮੈਂਟ ਕਰਨ ਲੱਗੇ ਥੱਲੇ ਮੈਂਟ ਮਾਰ ਦਿਉ ਤੇਰਾ ਮਾਲ ਖਾਦਾ ਜਿ ਤਰਾ ਉਹ ਖਾਦਾ ਮੈਂ ਬੂਟਿਆਂ ਦੇ ਨਾ ਜਿਹੜੀ ਵੀਡੀਓ ਪਾਈ ਸੀ ਨਾ ਮੈਂ ਟੇਡਾ ਜਾ ਹੋ ਗਿਆ ਤਰਦਾ ਤਰਫਰਦਾ ਉਹ ਫੇਸਬੁਕ ਤੋਂ ਵੀ ਥੱਲੇ ਬਈ ਬਗਵਾਨਾਂ ਨੇ ਕਮੈਂਟ ਕਰੇ ਨੇ ਮੈਨੂੰ ਜੋਸ਼ ਪਤਾ ਕਿਸ ਚੀਜ਼ ਦਾ ਜਦੋਂ ਮੈਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਦੋਂ ਮੈਂ ਪਾਠ ਕਰਕੇ ਬਹਿਣਾ ਨਾ ਉੱਥੇ ਬਹੁਤ ਜੋਸ਼ ਆਉਂਦਾ ਨੌਜਵਾਨੋ ਗੁਰੂ ਨੂੰ ਸਮਰਪਿਤ ਹੋ ਕੇ ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ ਨਾ ਉਸ ਧਰਮ ਦਾ ਧਰਮਿਕ ਗਿਆਨ ਪੈਦਾ ਕਰਕੇ ਤੁਹਾਡੇ ਵਿੱਚ ਜੋਸ਼ ਪੈਦਾ ਹੋਊਗਾ ਤੁਹਾਡੇ ਵਿੱਚ ਤੁਹਾਡੇ ਵਿੱਚ ਗੁਰੂ ਦਾ ਗਿਆਨ ਧਰਮ ਸਾਰੇ ਧਰਮ ਕੀ ਸਿਖਾਉਂਦੇ ਨੇਗੇ ਅਨਸਾਨੀਅਤ ਇਕਤਾ ਆਤਮਾਗਪ੍ਰੇਮ ਸਿਖਾਉਂਦੇ ਨੇ ਉਹ ਸਿੱਖੋ ਪ੍ਰੇਮ ਲੋਕਾਂ ਦੀ ਗੱਲ ਕਰੋ ਲੋਕਾਂ ਦੇ ਮੁੱਦਿਆਂ ਦੀ ਗੱਲ ਕਰੋ ਏਜੰਡਾ ਦੀ ਗੱਲ ਕਰੋ ਇਸ ਕਰਕੇ ਮੈਂ ਨਾ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ ਨਾ ਕੋਈ ਮੈਂ ਕੋਈ ਠੀਕ ਹੈ ਨਾ ਗੱਲ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਬੰਦਾ ਅਨਸਾਨੀਅਤ ਨੂੰ ਪਸੰਦ ਕਰਨ ਵਾਲਾ ਬੰਦਾ ਹਾਂ ਇਸ ਕਰਕੇ ਇਹਨਾਂ ਦਲਿਆਂ ਨੂੰ ਬੇਨਤੀ ਆ ਕਿ ਥੋੜਾ ਜਿਹਾ ਤੁਸੀਂ ਤੁਸੀਂ ਪ੍ਰਸ਼ਾਸਨ ਕੋਲੇ ਨਾ ਜਾਓ ਤੁਸੀਂ ਮੁੱਖ ਮੰਤਰੀ ਕੋਲੇ ਜਾਓ ਮੁੱਖ ਮੰਤਰੀ ਐਸਐਸਪੀ ਨੂੰ ਫੋਨ ਕਰੂਗਾ ਮੁੱਖ ਮੰਤਰੀ ਐਸਐਸਪੀ ਨੂੰ ਫੋਨ ਕਰੂਗਾ ਜਿਵੇਂ ਪਹਿਲਾਂ ਮਿਰਤੇ ਭਾਰਤੀ ਜਿਹੜੇ ਕਰੇ ਸੀ ਨਾ ਉਹ ਮੁੱਖ ਮੰਤਰੀ ਕਹੋਗਾ ਜੀ ਭੰਡ ਨੂੰ ਛੱਟੋ ਭੰਡ ਦੇ ਝੂਠੇ ਪਰਚੇ ਪਾਓ ਭੰਡ ਦੇ ਚੈਨੀ ਚੋਰੀ ਦਾ ਪਰਚਾ ਪਾਓ ਉਹ ਪਰਚਾ ਪਾਓ ਕਿਉਂਕਿ ਜਿਹੜੇ ਤੁਸੀਂ ਸੁੱਖ ਵਾਲੇ ਜਿਹੜੇ ਪਰਚੇ ਤੁਸੀਂ ਮੇਰੇ ਤੇ ਕਰਾਉਣੇ ਹੋ ਭਾਰਣ ਨਾਲ ਧਮਕੀ ਦਿੱਤੀ ਉਹ ਦਿੱਤੀ ਉਹ ਕੋਈ ਐਡੇ ਉਹਦੇ ਵਿੱਚੋਂ ਮੇਰੇ ਜਮਾਨਤ ਹੋ ਜਾਂਦੀ ਆ ਜਿਵੇਂ ਚੈਨੀ ਚੋਰ ਜਾਂ ਮਰਤੇ 307 ਦੀ ਧਾਰਾ ਵੱਡੀਆਂ ਧਾਰਾ 302 ਦੀ ਧਾਰਾ ਉਹ ਮੁੱਖ ਮੰਤਰੀ ਲਵਾ ਸਕਦਾ ਮੇਰੇ ਤੇ ਝੂਠੀ ਜਿਹੜੀ ਤੁਸੀਂ ਝੂਠੀ ਪਵਾ ਸਕਦਾ ਉਹ ਪਰਚਾ ਮੇਰੇ ਤੇ ਪਵਾ ਸਕਦਾ ਤੇ ਦੁਮਾਰਫਰ ਕੋਟਾਂ ਵਿਚਾਰੀਆਂ ਦੇ ਵਿੱਚ ਹਾਂ ਹੈਗਾ ਮੈਨੂੰ ਯਕੀਨ ਆ ਬਹੁ ਮੇਰੇ ਬੇਲਾ ਚਾਚਾ ਨੇ ਮੇਰੇ ਕੀਤੀਆਂ ਮੇਰਾ ਬੇਲਾ ਕਿੱਤਿਆ ਮੇਰੀ ਗੱਲ ਸੁਣੀ ਮੈਨੂੰ ਇਸ ਚੀਤੇ ਬਹੁਤ ਵਿਸ਼ਵਾਸ ਆ ਪਰ ਜਿਹੜਾ ਸਰਕਾਰਾਂ ਨੇ ਪਰਚੇ ਪਾਉਣੇ ਪਾ ਦਿਓ ਇਸ ਕਰਕੇ ਦਲਿਆਂ ਨੂੰ ਦੱਲੇ ਚਾਰੇ ਪਾਸੇ ਭਲੇਖਾ ਘੜ ਦਿਓ ਤੇ ਲੜਾਈ ਪੰਜਾਬ ਦੀ ਆ ਲੜਾਈ ਲੋਕਾਂ ਦੀ ਆ ਇਨਸਾਨੀਅਤ ਦੀ ਆ ਕਈ ਨੌਜਵਾਨਾਂ ਨੂੰ ਮੈਂ ਇੱਕ ਇਥੇ लास्ट ਤੇ ਹੋਰ ਵੀ ਗੱਲ ਕਰਦਾ ਕਈ ਨੌਜਵਾਨਾਂ ਦੇ ਮੈਂ ਫੋਨ ਨਹੀਂ ਚੱਕ ਸਕਦਾ ਮੈਸੇਜ ਨਹੀਂ ਦੇਖ ਸਕਦਾ ਮੈਂ ਤੁਹਾਨੂੰ ਨੌਜਵਾਨਾਂ ਨੂੰ ਸਾਰਿਆਂ ਨੂੰ ਇੱਕ ਗੱਲ ਦੱਸਦਾ ਮੈਂ ਜਵਾਨ ਦਾ ਮਾੜਾ ਹੋ ਸਕਦਾ ਪਰ ਮੈਂ ਦਿਲ ਦਾ ਮਾੜਾ ਨਹੀਂ ਹੋ ਸਕਦਾ ਮੈਂ ਜਵਾਨ ਤੋਂ ਮਾੜਾ ਹੋ ਸਕਦਾ ਜਵਾਨ ਤੋਂ ਮੈਂ ਮਾੜਾ ਬੋਲਦਾ ਹੋ ਸਕਦਾ ਪਰ ਮੈਂ ਦਿਲ ਤੋਂ ਮਾੜਾ ਨਹੀਂ ਹੋ ਸਕਦਾ ਇਸ ਕਰਕੇ ਕਈ ਵਾਰੀ ਕਿਸੇ ਭਰਾ ਦਾ ਫੋਨ ਨਾ ਚੱਕਿਆ ਜਾਵੇ। ਕਈ ਵਾਰੀ ਕਿਸੇ ਭਰਾ ਨੂੰ ਮਿਲਿਆ ਨਾ ਜਾਵੇ। ਇਹ ਮੇਰੀ ਬਹੁਤ ਵੱਡੀ ਪ੍ਰੋਬਲਮ ਹੈ ਜ਼ਿੰਦਗੀ ਦੇ ਵਿੱਚ। ਕਿਉਂਕਿ ਪ੍ਰੋਬਲਮ ਇਸ ਕਰਕੇ ਆ ਬਾਈ ਮੈਂ ਇਕੱਲਾ। ਮੇਰੇ ਕੋਲੇ ਆਸ ਸਮੇਂ ਦੇ ਵਿੱਚ ਮੈਨੂੰ 5 ਬੰਦੇ ਮੈਨੇਜਮੈਂਟ ਲਈ ਚਾਹੀਦੇ ਨੇ। 5 ਤੋਂ 10 ਮੁੰਡੇ ਮੁੰਡੇ ਮੇਰਾ ਕੰਮ ਚਲਾਉਣ ਵਾਲਾ ਚਾਹੀਦੇ ਨੇ। ਜਿਵੇਂ ਆ ਐਮਐਲਿਆਂ ਕੋਲੇ ਲੀਡਰਾਂ ਕੋਲੇ ਹੁੰਦੇ ਨੇ, ਇਹਨਾਂ ਕੋਲੇ ਹੁੰਦੇ ਨੇ। ਇਹਨਾਂ ਕੋਲੇ ਫੋਨ ਚੱਕਣ ਵਾਲਾ ਵੀ ਹੁੰਦਾ, ਇਹਨਾਂ ਕੋਲੇ ਸਾਰਾ ਕੰਮ ਕਰਨ ਵਾਲਾ ਵੀ ਹੁੰਦਾ। 6-7 ਦਿਨ ਹੋ ਗਏ ਮੇਰੇ ਤਾਂ ਘਰੇ ਰੋਟੀ ਲਾਉਣ ਵਾਲਾ ਨਹੀਂ ਕੋਈ ਹੈਗਾ। ਸੇਹਰਤ ਦਿਨ ਹੋ ਗਏ ਮੇਰੇ ਤਾਂ ਘਰੇ ਕੋਈ ਰੋਟੀ ਲਾਉਣ ਵਾਲਾ ਨਹੀਂ ਹੈਗਾ ਮਾਂ ਮੇਰੇ ਨਹੀਂ ਹੈਗੀ ਭੈਣਾਂ ਮਾਂ ਵਿਆਹਤੀਆਂ ਮੈਂ ਤਾਂ ਰੋਟੀ ਲਾਉਣ ਦਾ ਮੈਨੂੰ ਇਹ ਮੇਰੀ ਮਜਬੂਰੀ ਆ ਨੌਜਵਾਨੋ ਮੇਰੀ ਮਜਬੂਰੀ ਹੋ ਜਾਂਦਾ ਮੇਰੇ ਫੋਨ ਚੱਕਣੇ ਜਾਂ ਮੈਥੋਂ ਨਾ ਮਿਲਿਆ ਜਾਣਾ ਇਹ ਮੇਰੀ ਜ਼ਿੰਦਗੀ ਦੇ ਵਿੱਚ ਮਜਬੂਰੀ ਆ ਕਿਉਂਕਿ ਮੈਂ ਕੱਲਾ ਸਾਰਾ ਕੁਝ ਹੈਂਡਲ ਕਰ ਰਿਹਾ ਘਰ ਦੀ ਕਬੂਲਦਾਰੀ ਤੋਂ ਲੈ ਕੇ ਸਾਰੇ ਕੰਮਕਾਰ ਮੈਨੂੰ ਦੇਖਣੇ ਪੈਂਦੇ ਨੇਗੇ ਇਹ ਕਿਸ ਗੱਲ ਦਾ ਗੁੱਸਾ ਨਾ ਕਈ ਵਾਰੀ ਨੌਜਵਾਨ ਕਰਜੋ ਵੀ ਭਾਵੇਂ ਸਾਡਾ ਫੋਨ ਨਹੀਂ ਚੱਕਿਆ ਜੀ ਸਾਨੂੰ ਮਿਲ ਨਹੀਂ ਸਕਿਆ ਸਾਨੂੰ ਇਹ ਨਹੀਂ ਕਰ ਸਕਿਆ ਇਹ ਮੇਰੀ ਮਜਬੂਰੀ ਆ 70% ਲੋਕਾਂ ਦੇ ਮੈ ਕੰਮ ਆਇਆ ਹੂੰ ਜਿਵੇਂ ਕੋਲ 100 ਜਣਾ ਮਿਲਣਾ ਆਇਆ ਜੇ ਮੈ 30% ਲੋਕਾਂ ਦੇ ਕੰਮ ਨਹੀਂ ਆਇਆ ਨਾ ਉਹਦੇ ਲਈ ਮੇਰੀ ਮਜਬੂਰੀ ਹੋ ਸਕਦੀ ਹੈ ਬਾਈ ਕਿਉਂਕਿ ਮੈਂ ਮੈਂ ਕੋਸ਼ਿਸ਼ ਤਾਂ ਕੀਤੀ ਆ ਨਾ ਕਿਹਾ ਨਹੀਂ ਕੰਮ ਹੋ ਸਕਦਾ ਮੈਂ ਕੀ ਕਰਾਂ ਬਾਈ ਕੋਸ਼ਿਸ਼ ਤਾਂ ਕੀਤੀ ਆ ਨਾ ਕੀ ਤੁਸੀਂ ਇੱਕ ਚੀਜ਼ ਸਾਫ਼ ਕਰੋ ਵੀ ਭਾਨ ਨੇ ਸਾਥੋਂ ਕੋਈ ਪੈਸਾ ਲੈਂਦਾ ਸਾਥੋਂ ਇੱਕ ਚੀਜ਼ ਖਾਦਾ ਇਹ ਚੀਜ਼ ਕੋਈ ਸਾਥ ਇੱਕ ਦੱਲਾ ਕੱਲ ਲੱਗਿਆ ਪਿਆ ਸੀਗਾ ਮਹਾਲ ਚੰਡੀਗੜ੍ਹ ਦੇ ਵਿੱਚ ਦੱਲਾ ਉਹ ਕਰੀਅਰ ਨਾ ਸੀਗਾ ਨਾ ਹਾਂ ਲਿਆ ਤੇ ਉਹ ਲੱਗਿਆ ਪਿਆ ਸੀਗਾ ਤੇ ਉਹ ਕੀ ਲੱਗਿਆ ਪਿਆ ਸੀ ਕਰਨ ਉਹ ਲੱਗਿਆ ਪਿਆ ਸੀਗਾ ਜੀ ਭਾਣੇ ਨੇ ਭਾਣੇ ਦੇ ਮੇਰੇ ਕੋਲੇ ਸਬੂਤ ਨੇ ਕਿ ਕਰਦੇ ਸਬੂਤ ਪੇਸ਼ ਤੈਨੂੰ ਕਹਿੰਦਾ ਕੌਣ ਹੈ ਜਿਹਦੇ ਕੋਲੇ ਸਬੂਤ ਨੇ ਭਾਣੇ ਦੇ ਕਰੋ ਸਬੂਤ ਪੇਸ਼ ਜਿੱਕ ਸੋਲੇ ਭਾਣੇ ਦੇ ਸਬੂਤ ਹੈਗੇ ਨੇ ਕਰੋ ਪੇਸ਼ ਮੈਂ ਤੈਨੂੰ ਕਹਿਣਾ ਲੱਗੋ ਮੈਂ ਜਵਾਬ ਦੂੰ ਜਿਹਦੇ ਮੇਰੇ ਖਿਲਾਫ ਸਬੂਤ ਮੇਰੇ ਕੋਲੇ ਹੈਗੇ ਨੇ ਉਹ ਪੇਸ਼ ਕਰੋ ਮੀਡੀਆ ਤੇ ਆਓ ਮਾਓ ਮੀਡੀਆ ਦੇ ਵਿੱਚ ਦੱਸੋ ਵੀ ਭਾਣੇ ਨੇ ਸਾਥੋਂ ਸਾਡਾ ਨਾ ਕੀਤਾ ਮੈਂ ਕਦੋਂ ਕਹਣਾ ਮੈਂ ਰੁਕਿਆ ਕਿਹਨੂੰ ਆ ਕਰੋ ਸਬੂਤ ਜੇ ਕਿਸੇ ਕੋਲੇ ਹੈਗੇ ਨੇ ਪੇਸ਼ ਇਸ ਕਰਕੇ ਨਾ ਇਹ ਮਾਰ ਸਕਦਾ ਹੈ ਨਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਮੇਰੇ ਕੁਝ ਬੰਦੇ ਨੇ ਸਾਥ ਦਿੱਤਾ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਇਸ ਕਰਕੇ ਨਾ ਇਹ ਨੌਜਵਾਨ ਮੇਰੀ ਗੱਲਾਂ ਨੂੰ ਸਮਝਣ ਕਰਨ ਮੈਂ ਹੌਲੀ-ਹੌਲੀ ਮੈਂ ਕੋਸ਼ਿਸ਼ ਕਰ ਰਿਹਾ ਕਿ ਮੇਰੇ ਕੋਲ ਤਿੰਨ ਚਾਰ ਬੰਦੇ ਹੋ ਪ੍ਰੋਪਰ ਸਾਰਾ ਕੰਮ ਸਾਹਮਣ ਲਿਖਣ ਪੜਨ ਫੋਨ ਚੱਕਣ ਸਾਰੇ ਲੋਕਾਂ ਨੂੰ ਉਹ ਮਿਲਣ ਦਾ ਸਮਾਂ ਦੇਣ ਉਸ ਤਰ੍ਹਾਂ ਦਾ ਮੈਂ ਸਿਸਟਮ ਬਣਾਉਣਾ ਚਾਹਣਾ ਉਹ ਬਣ ਨਹੀਂ ਰਿਹਾ ਉਹ ਕਿਉਂਕਿ ਹਰ ਇੱਕ ਨੌਜਵਾਨ ਨੂੰ ਜੇ ਮੈਂ 10-10 15-15 ਹਜ਼ਾਰ ਤੱਕ ਨੌਜਵਾਨ ਨੂੰ ਰੱਖਾਂ ਨਾ ਉਹ ਤਾਂ ਪ੍ਰੋਪਰ ਕੰਮ ਕਰ ਸਕਦੇ ਨੇ ਮੇਰੇ ਕੋਲ ਇੰਨਾ ਪੈਸਾ ਵੀ ਨਹੀਂ ਹੈਗਾ ਠੀਕ ਹੈ ਨਾ ਗੱਲ 15 15000 ਇੱਕ ਨੌਜਵਾਨ ਨੂੰ ਮੈਂ ਦੇਵਾਂ ਉਹ ਨੌਜਵਾਨ ਸਾਰਾ ਦੇ ਫੋਨ ਵੀ ਚੱਕੇ ਅੱਗੇ ਪ੍ਰੋਗਰਾਮ ਵੀ ਬਣਾਵੇ ਕਿ ਉਹਨੂੰ ਮਿਲਣਾ ਕੀ ਕੁਝ ਕਰਨਾ ਉਸ ਤਰ੍ਹਾਂ ਦਾ ਮੈਂ ਹੌਲੀ ਹੌਲੀ ਕੋਸ਼ਿਸ਼ ਕਰੂੰਗਾ ਕਿ ਮੈਂ 4-5 ਬੰਦਿਆਂ ਦੀ ਪ੍ਰੋਪਰ ਟੀਮ ਮੇਰੇ ਕੋਲੇ ਹੋਵੇ ਉਹ ਮੇਰੇ ਕੋਲੇ ਟੀਮ ਨਹੀਂ ਹੈਗੀ ਇੰਨਾ ਐਮਐਲਏ ਕੋਲੇ 10-10 ਬੰਦੇ ਨੇਗੇ ਇਹਨਾਂ ਕੋਲੇ ਫੇਰ ਨਹੀਂ ਉਹਨਾਂ ਕੰਮ ਕਰ ਸਕਦੇ ਜਿੰਨਾ ਮੈਂ ਫਿਰ ਵੀ ਕੰਮ ਕਰ ਜਾਣਾ ਘਰ ਦੇ ਕੰਮ ਮੈਨੂੰ ਸਾਰਾ ਕੰਮ ਮੈਨੂੰ ਸਾਰਾ ਕੁਝ ਮੈਨੂੰ ਹੈਂਡਲ ਕਰਨਾ ਪੈਂਦਾ ਬਈ ਇਸ ਕਰਕੇ ਮੇਰੀ ਮਜਬੂਰੀ ਜ਼ਿੰਦਗੀ ਸਮਝੋ ਸਵੇਰ ਤੋਂ ਲੈ ਕੇ ਮੇਰੀ 4:30-5 ਵਜੇ ਮੱਠ ਕੜਨਾ ਉੱਠਣ ਤੋਂ ਲੈ ਕੇ ਸੌਣ ਤੱਕ ਮੇਰਾ ਦਿਮਾਗ ਖਰਾਬ ਹੀ ਰਹਿੰਦਾ ਲੋਕਾਂ ਦੇ ਗੱਲਾਂ ਸੁਣਨੀਆਂ ਥੱਕ ਜਾਂਦਾ ਮੇਰਾ ਦਿਮਾਗ ਪਹਿਲਾਂ ਮੈਂ ਖੇਤੀ ਦਾ ਕੰਮ ਕਰਦਾ ਸੀਗਾ ਖੇਤੀ ਦਾ ਕੰਮ ਕਰਨਾ ਬੜਾ ਸੌਖਾ ਹੈ ਮੈਂ ਮੱਝਾਂ ਚਾਰ ਤੋਂ ਲੈ ਕੇ ਸਾਰੇ ਕੰਮ ਕੀਤੇ ਨੇ ਪਰ ਜਿਹੜਾ ਆਹ ਕੰਮ ਆ ਨਾ ਸਟ्रेस ਵਾਲਾ ਬਹੁਤ ਕੰਮ ਹੈ ਲੋਕਾਂ ਦੇ ਦੁੱਖ ਸੁੱਖ ਸੁਣਨੇ ਲੋਕਾਂ ਦੇ ਉਹ ਕਰਨੇ ਬਹੁਤ ਸਟ्रेस ਵਾਲਾ ਕੰਮ ਹੈ ਇਸ ਕਰਕੇ ਸਾਰੇ ਜਾਣੇ ਇੰਨਾਂ ਨੌਜਵਾਨ ਹਨਾ ਸਾਰੀ ਉਮਰ ਇਹ ਗੱਲਾਂ ਨੂੰ ਸਮਝੋਗੇ ਵੀ ਸਾਡੇ ਭਰਾ ਯਾਰ ਮੈਨੂੰ ਕੋਈ ਬੰਦਾ ਕੋਈ ਵਰੀ ਨੌਜਵਾਨ ਮੇਰੇ ਆ ਕੇ ਪੈਰੀ ਹੱਥ ਲਾਉਣ ਲੱਗੇ ਨੇ ਮੈਂ ਬਾਬਾ ਯਾਰ ਮੈਂ ਤੁਹਾਡਾ ਆਪਣਾ ਭਰਾ ਐ ਤੁਸੀਂ ਮੈਨੂੰ ਆਪਣਾ ਭਰਾ ਸਮਝੋ ਤੁਸੀਂ ਮੈਨੂੰ ਬਾਈ ਜੀਦੋਂ ਕਹਣੇ ਉਹਨਾ ਮੈਨੂੰ ਬੜੀ ਖੁਸ਼ੀ ਹੁੰਦੀ ਐ ਮੈਂ ਵੀ ਤੁਹਾਨੂੰ ਮੁਰੋ ਬਾਈ ਕਹਿਣਾ ਉਹਨਾ ਮੈਂ ਵੀ ਤੁਹਾਨੂੰ ਵੀਰਾ ਕਹਿਣਾ ਹੁੰਨਾ ਤੁਸੀਂ ਮੈਨੂੰ ਬਾਈ ਕਿਹਾ ਕਰੋ ਕਿਦਾ ਮੈਂ ਵੱਡਾ ਭਰਾ ਐ ਕਿਦਾ ਮੈਂ ਛੋਟਾ ਭਰਾ ਐ ਪਰ ਹੀ ਪੂਰੀ ਹੱਥ ਨਾ ਲਾਇਆ ਕਰੋ ਯਾਰ ਅੱਜ ਮੈਂ ਸਾਡੇ ਡੇਰੇ ਭੋਗ ਸੀਗਾ ਮੈਂ ਤੇ ਸੇਵਾ ਕਰ ਰਿਹਾ ਮੇਰੇ ਆ ਕੇ ਪੈਰੀ ਹੱਥ ਲਾਉਣ ਲੱਗੇ ਮੈਂ ਬਾਬਾ ਯਾਰ ਬਾਈ ਯਾਰ ਮੈਂ ਬਾਬਾ ਯਾਰ ਤੁਸੀਂ ਮੇਰੇ ਪੈਰੀ ਹੱਥ ਕਿਉਂ ਲਾ ਰਹੇ ਹੋ ਮੈਂ ਕੋ ਤੁਸੀਂ ਤਾਂ ਉਹ ਚੀਜ਼ ਕਰਦੇ ਹੋ ਜਿਵੇਂ ਪਖੰਡੀ ਬਾਬਿਆਂ ਨੇ ਪੈਰੀ ਹੱਥ ਲਾਈ ਉਹਨੇ ਪਖੰਡੀ ਲੀਡਰਾਂ ਨੇ ਪੈਰੀ ਹੱਥ ਲਾਈ ਇਹਨਾਂ ਤੁਸੀਂ ਉਵੇਂ ਜਾ ਕੇ ਮੇਰੇ ਅੱਗੇ ਠੋਕ ਦਿੰਦੇ ਨੇ ਮੈਂ ਇਥੋਂ ਵੱਡੇ ਬੰਦੇ ਮੇਰੇ ਪੈਰੀ ਹੱਥ ਲਾਉਣ ਲੱਗਦੇ ਨੇ ਮੈਂ ਕੀ ਆ ਯਾਰ ਬਾਈ ਦੱਸੋ ਇਹ ਕੰਮ ਨਾ ਕਦੇ ਮੈਨੂੰ ਪਰ ਤਾਂ ਸਿਰ ਤੇ ਭਾਰ ਕਿਉਂ ਚੜਾਉਨੇ ਹੋ ਯਾਰ ਉਹ ਤੁਹਾਡਾ ਆਪਣਾ ਭਰਾ ਆ ਯਾਰ ਤੁਸੀਂ ਮੇਰਾ ਹੱਥ ਮਿਲਾਓ ਜੱਫੀ ਪਾਓ ਮੇਰੇ ਨਾਲ ਇਹ ਥੋੜੂਆਂ ਕੋਈ ਗੱਲ ਆ ਤੁਸੀਂ ਮੇਰੇ ਅੱਗੇ ਕੋਈ ਠੋਕ ਪੈਰਾਂ 'ਤੇ ਡਿੱਗਣ ਲੱਗ ਜਾਂਦੇ ਹੋ ਇਸ ਕਰਕੇ ਸਾਡਾ ਪੰਜਾਬ ਦਾ ਮਾਹੌਲ ਵਿਗੜਿਆ ਫੁੱਤੂ ਲੀਡਰਾਂ ਤੁਸੀਂ ਪੈਰੀ ਡਿੱਗਿਆ ਨੇ ਫੁੱਤੂ ਲ ਇਨਨ ਸਮਝੋ ਸਮਝੋ ਮੁੱਦਾ ਕੀ ਹੈ ਨੀਤੀ ਕੀ ਹੈ ਇਹ ਚੀਜ਼ ਨੂੰ ਸਮਝੀਏ ਇਸ ਕਰਕੇ ਨੌਜਵਾਨੋਂ ਸਾਰੇ ਜਾਣੇ ਇਹ ਜਿਹੜਾ ਅੱਜ ਮੇਰਾ ਮੁਖ ਲਾਈਵ ਹੋਣ ਦਾ ਕਾਰਨ ਹੀ ਸੀਗਾ ਕਿ ਜਿਹੜਾ ਏਜੰਟ ਮਾਫੀਆ ਹੈ ਬਹੁਤ ਵਾਰੀ ਪਹਿਲਾਂ ਵੀ ਇਹਨਾਂ ਨੇ ਇਕੱਠੇ ਹੋਏ ਨੇਗੇ ਇਕੱਠੇ ਹੋ ਹੋ ਕੇ ਬਹੁਤ ਇਹਨਾਂ ਨੇ ਬਹੁਤ ਕੁਝ ਕੀਤਾ ਜਿਹੜੇ ਪਹਿਲਾਂ ਵਾਲੀਆਂ ਕਾਰਵਾਈਆਂ ਹੋਈ ਸੀ ਉਦੋਂ ਵੀ ਇਹ ਇਕੱਠੇ ਹੋਏ ਨੇਗੇ ਹੁਣ ਵੀ ਇਕੱਠੇ ਹੁੰਦਾ ਫਿਰਦਾ ਗੱਦੜਾਂ ਦਾ ਝੁੰਡ ਹੋ ਸਕਦਾ ਸ਼ੇਰ ਵਿੱਚ ਕੱਲਾ ਹੀ ਬਹੁਤ ਆ ਵਿਚਾਲੋਂ ਭਾਰ ਦੂ ਫੜ ਕੇ ਜਦਨ ਆਪਦੀ ਆਈ ਤੇ ਆਇਆ ਗਿੱਦੜਾ ਹੂੰ ਤੁਸੀਂ ਗਿੱਦੜਾ ਹੋਂ ਸਾਰੇ ਤੁਸੀਂ ਤੁਹਾਡੇ ਤੁਸੀਂ ਚੋਰ ਹੋ ਤੁਹਾਡੇ ਅੰਦਰ ਕ腐ਪਸ਼ਨ ਹੈ ਭੰਡ ਦੇ ਅੰਦਰ ਕ腐ਪਸ਼ਨ ਨਹੀਂ ਹੈ ਭੰਡ ਦੇ ਅੰਦਰ ਉਸ ਅਕਾਲ ਪੁਰਖ ਪ੍ਰਮਾਤਮਾ ਦਾ বাস ਹੈ ਇਸ ਕਰਕੇ ਤੁਸੀਂ ਇਹ ਜਿਹੜੇ ਅੱਜ ਇਕੱਠਾ ਹੋਇਆ ਸੀ ਨਾ ਮਾਫੀਆ ਵੀ ਹਾਂ ਕਾਰਵਾਈ ਕਰਾਉਣੀ ਹੈ ਤੁਹਾਨੂੰ ਦਫ਼ਤਰ ਤੁਸੀਂ ਕਾਰਵਾਈ ਕਰਾਉਣ ਲਈ ਉੱਥੇ ਜਾਓ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਪੰਜਾਬ ਨੂੰ ਚੰਗਾ ਪੰਜਾਬ ਬਣਾਉਣ ਦੇ ਵਿੱਚ ਜਿੰਨੀ ਕੋਸ਼ਿਸ਼ ਕਰਦਾ ਨਾ ਮੈਂ ਕਰੂੰਗਾ ਨੌਜਵਾਨਾਂ ਨੂੰ ਇੱਥੇ ਪੰਜਾਬ ਦੇ ਵਿੱਚ ਰਹਿਣ ਲਈ ਪ੍ਰੇਰਿਤ ਕਰੂੰਗਾ ਹੁਣ ਮੈਂ ਅਗਲੇ ਦਿਨਾਂ ਦੇ ਵਿੱਚ ਮੈਂ ਵਿਦੇਸ਼ਾਂ ਦਾ ਵੀ ਟੂਰ ਲਾਉਂਗਾ ਕੋਟਾਂ ਤੋਂ ਪਰਮਿਸ਼ਨ ਲੈ ਕੇ ਉੱਥੋਂ ਵੀ ਨੌਜਵਾਨਾਂ ਦੇ ਵਿੱਚ ਪੰਜਾਬ ਦੀਆਂ ਗੱਲਾਂ ਪੰਜਾਬੀ ਬੋਲੀ ਦੀਆਂ ਗੱਲਾਂ ਉੱਥੇ ਵੀ ਕਰਕੇ ਆਉਂਗਾ ਆਪਣੇ ਇਤਿਹਾਸ ਦੀਆਂ ਗੱਲਾਂ ਉੱਥੇ ਵੀ ਕਰਕੇ ਆਉਂਗਾ ਇਸ ਕਰਕੇ ਛਾਰੇ ਪਾਸੇ ਭਲੇਖੇ ਕੱਢ ਦਿਓ ਇਹ ਸੋਸ਼ਲ ਮੀਡੀਆ ਵਾਲਾ ਉਹਨਾ ਸਮਝ ਲਓ ਕੋਈ ਬਲੌਗਰ ਫਲੌਗਰ ਉਹਨਾ ਸਮਝ ਲਓ ਇੱਕ ਆਮ ਕਿਰਤੀ ਕਿਸਾਨ ਦਾ ਪੁੱਤਰ ਹੈ ਦਾਦੇ ਮੇਰੇ ਦਾਦੇ ਦਾ ਸੰਘਰਸ਼ ਦੇਖ ਲਿਓ ਠੀਕ ਹੈ ਨਾਕਰ ਉਸ ਦਾ ਪੁੱਤਰ ਹੈ ਭਲੇਖੇ ਕੱਢ ਦਿਓ ਕਿਸੇ ਪਾਸਿਓਂ ਇਰ ਰੁੱਲਾ ਰੁੱਲਾ ਬਣਾਣਾ ਸਮਝ ਲਿਓ ਜਾਂ ਕੋਈ ਕਲਾ ਸਿੰਗਰ ਨਾ ਸਮਝ ਲਿਓ ਫੁੱਦੂ ਜਾ ਜਾਂ ਜਿਹੜੇ ਗਵਰਨਮੈਂਟ ਚ ਕਿਪਦੇ ਉਹਨਾਂ ਸਮਝ ਲਿਓ ਭਲੇਖੇ ਕਢ ਦਾਂਗੇ ਚਾਰੇ ਪਾਸਿਆਂ ਤੋਂ ਠੀਕ ਆ ਨਾ ਗੱਲ ਕਿਹੜੀ ਗੱਲਾਂ ਦੇ ਵਿੱਚ ਫਿਰਦੇ ਹੋ ਠੀਕ ਆ ਨਾ ਗੱਲ ਇਹ ਕੋਸੀ ਕੋਈ ਫੁੱਦੂ ਲੀਡਰ ਨਾ ਸਮਝ ਲਿਓ ਵੀ ਬਕਾਊ ਲੀਡਰ ਜਾ ਜੇ ਤੁਸੀਂ ਉਹ ਸਮਝ ਲਿਓ ਭਲੇਖੇ ਕਢ ਦਾਂਗੇ ਤੇ ਜਉਂਦੇ ਵਾਖਦਰਾ ਨੌਜਵਾਨਾਂ ਨੂੰ ਚੜ੍ਹਦੀ ਕਲਾ 'ਚ ਰਹਾ ਕਰੋ ਗੱਲ ਚੜ੍ਹਦੀ ਕਲਾ ਤੇ ਜੋਸ਼ ਤੇ ਜੁਵਾਨੀ ਦੇ ਵਿੱਚ ਕਰਿਆ ਕਰੋ ਇਹ ਮੇਰੀ ਬੇਨਤੀ ਆ ਸਾਰੇ ਨੌਜਵਾਨਾਂ ਨੂੰ ਪੰਜਾਬ ਅਨਸਾਨੀ ਹੱਤ ਇਹ ਚਾਉਂਦਾ ਰੱਖਣੀ ਆ ਸਾਡੇ ਗੁਰੂਆਂ ਦਿੱਤਾ ਸਿਧਾਂਤ ਫਲਸਫਾ ਇਸ ਨੂੰ ਅਪਣਾਉਣਾ ਗੱਲ ਗੱਲ ਲੋਕਾਂ ਦੀ ਇਨਸਾਨੀਅਤ ਦੀ ਕਰਨੀ ਆ ਏਕਤਾ ਦੀ ਗੱਲ ਕਰਨੀ ਆ ਪਿਆਰ ਦੀ ਗੱਲ ਕਰਨੀ ਆ ਪ੍ਰੇਮ ਦੀ ਗੱਲ ਕਰਨੀ ਆ ਹੱਕਾਂ ਦੀ ਗੱਲ ਕਰਨੀ ਆ ਇਸ ਮਿੱਟੀ ਦੀ ਗੱਲ ਕਰਨੀ ਆ ਇਸ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਦੀ ਗੱਲ ਕਰਨੀ ਆ ਉਸ ਦੀ ਗੱਲ ਕਰਨੀ ਆ ਚੋਰਾ ਦੇ 도ਗਲਿਆਂ ਦੇ ਆ ਬਾਹਾਂ ਇਝ ਲਾ ਕੇ ਰੱਖੂੰਗਾ ਜਉਂਦੇ ਬਾਹਰ ਰਹੋ ਜਵਾਨੀਆਂ ਮਾਣੋ ਜਿੰਨੇ ਜੋਗਰਾ ਤੁਹਾਡੇ ਕੰਮ ਆਊਗਾ ਮੇਰੀ ਮਜਬੂਰੀ ਹੋ ਸਕਦੀ ਹੈ ਕਈ ਥਾਵਾਂ ਤੇ ਮੈਂ ਕੀ ਦੀ ਗੱਲ ਨਾ ਸੁੱਖਾ ਗੱਲ ਨਾ ਸੁੱਖ ਸੁਣ ਸਕਾਂ ਜਾ ਨਾ ਸਕਾਂ ਕੱਲਾ ਬੰਦਾ ਕਿੱਧਰ ਨੂੰ ਹੋ ਮੈਂ ਕੱਲਾ ਬੰਦਾ ਬਈ ਕੱਲਾ ਬੰਦਾ ਕਿੱਧਰ ਕਿੱਧਰ ਨੂੰ ਹੋਵੇ ਇਹ ਮੇਰੀ ਮਜਬੂਰੀ ਨੂੰ ਸਮਝੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ